ਹਮ, ਬਾਈ ਜੀ, ਗੱਲ ਸੱਚੀ ਆ, ਹੋ ਸਕਦਾ ਕਈਆਂ ਨੂੰ ਚੁੱਭ ਜੇ। ਐਵੇਂ ਨਾ ਜਿਹੜਾ ਸਰਦਈ ਤੁਸੀਂ ਬਣਾ ਕੇ ਪੀ ਜਾਂਦੇ ਹੋ, ਇਹ ਜੋਗ ਹੁੰਦਾ ਤਾਂ ਠੰਡਾ। ਕਈ ਲੋਕ ਇਹਦਾ ਫਾਰਮੂਲਾ ਕੇਸਰ ਪਾ ਦਿੰਦੇ ਆ। ਕੇਸਰ ਪਾ ਕੇ ਸਰਦਈ ਬਣਾਉਣੀ ਐਡੀ ਕੁ ਮਾੜੀ ਆ ਜਿਹੜੀ ਅੰਦਰੋਂ ਖਰਾਬ ਕਰ ਦੂ। ਬਹੁਤੇ ਵੈਦ, ਨਕਲੀ ਵੈਦ ਆਯੁਰਵੈਦ ਨੂੰ ਬਦਨਾਮ ਕਰਦੇ ਆ। ਹਰੇਕ ਦੇ ਬਾਈ ਮਗਰ ਨਾ ਲੱਗਿਆ ਕਰੋ, ਹਰੇਕ ਦੀ ਗੱਲ ਨਾ ਸੁਣਿਆ ਕਰੋ, ਆਪਦੇ ਦਿਮਾਗ ਤੋਂ ਕੰਮ ਲਓ ਜਾਂ ਕਿਸੇ ਸਿਆਣੇ ਬੰਦੇ ਤੋਂ ਪੁੱਛੋ, ਫੇਰ ਇਹ ਚੀਜ਼ਾਂ ਬਣਾ ਕੇ ਪਾਓ। ਹੁਣ ਸਰਦਾਈ ਬਣਾਈ ਤਾਂ ਸਾਰੇ ਜਾਂਦੇ ਨੇ, ਪਰ ਜਿਹੜਾ ਇਹ 'ਚ ਪੱਚੀ ਪੱਚੀ ਗ੍ਰਾਮ ਕੇਸਰ ਪਾਉਣਾ ਨਾ, ਉਹ ਤੁਹਾਡੇ ਹੱਡਾਂ 'ਚ ਬਹਿ ਜੂ, ਗਰਮ ਬਹੁਤ ਹੋ ਜੂ ਸਾਰਾ। ਮਤਲਬ ਆਯੁਰਵੈਦ ਦੇ ਵਿੱਚ ਜੋਗ ਬਣ ਕੇ ਨੁਕਸੇ ਬਣਦੇ ਆ। ਜਦੋਂ ਆਪਾਂ ਜੋਗ ਤੋੜ ਕੇ ਨੁਕਸਾ ਬਣਾ ਲਿਆ ਤਾਂ ਉਹ ਨਿਰੀ ਜ਼ਹਿਰ ਆ। ਬਹੁਤ ਲੋਕਾਂ ਨੇ ਅੱਗੇ ਹੀ ਆਯੁਰਵੈਦ ਬਦਨਾਮ ਕੀਤੀ ਹੋਈ ਆ, ਸੋ ਬੇਨਤੀ, ਆਯੁਰਵੈਦ ਨੂੰ ਬਦਨਾਮ ਨਾ ਕਰੋ। ਜਣੇ ਖਣੇ ਦੀ ਰਾਏ ਲੈ ਕੇ ਨੁਕਸੇ ਨਾ ਯੂਜ਼ ਕਰੋ, ਬਹੁਤ ਵੱਡੇ ਨੁਕਸਾਨ ਉਠਾਓਗੇ ਜੀ ਨਹੀਂ ਤਾਂ ਤੁਸੀਂ। ਧੰਨਵਾਦ, ਸ਼ੇਅਰ ਕਰ।